ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪੂਜਾ ਸਾਨੇਵਾਲ ਤੋਂ। ਅੱਜ ਅਸੀਂ ਲੱਗੇ ਆਂ ਬਲੌਗ ਬਣਾਉਣ, ਹਨਾ, ਤੇ ਪਹਿਲੀ ਵਾਰ ਲੱਗਿਆ ਬਣਾਉਣ। ਦੇਖੋ, ਅੱਜ ਅਸੀਂ ਲੱਗੇ ਆਂ ਭਿੰਡੀਆਂ ਦੀ ਸਬਜ਼ੀ ਬਣਾਉਣ। ਮੈਂ ਲੱਗੀ ਆਂ ਭਿੰਡੀਆਂ ਨੂੰ ਕੱਟਣ ਤੇ ਦੁਬਾਰਾ ਇਹਦੀ ਸਬਜ਼ੀ ਬਣਾਵਾਂਗੇ। ਆਹ ਦੇਖ ਲਓ ਜੀ, ਮੇਰੇ ਪੁੱਤ ਨੇ ਕੀ ਕੀਤਾ ਵਾ ਅੱਜ। ਆਹ ਫਰੂਟ ਕੀ ਕਹਿੰਦੇ ਇਹਨੂੰ ਹਿੰਦੀ 'ਚ, ਮੈਨੂੰ ਤਾਂ ਪਤਾ ਨਹੀਂ ਹੈਗਾ। ਫਰੂਟ ਕੱਟਿਆ ਉਹਨੇ, ਖਾਧਾ ਹੈ ਨਹੀਂਗਾ। ਤੇ ਮੈਂ ਲੱਗੀ ਹਾਂ ਭਿੰਡੀਆਂ ਦੀ ਸਬਜ਼ੀ ਬਣਾਉਣ ਦੇ ਤੇ ਭਿੰਡੀਆਂ ਕੱਟਦੇ ਕੱਟਦੇ ਆ ਦੇਖੋ ਮੇਰੇ ਮੁੰਡੇ ਨੇ ਕੀ ਹਾਲ ਕੀਤਾ ਆ। ਭਿੰਡੀਆਂ ਕੱਟਦੇ ਕੱਟਦੇ ਡੁੱਡੇ ਜਿਹੇ ਜਿਹੜੇ ਹੁੰਦੇ ਆ ਮੋਹਰਲੇ ਭਿੰਡੀਆਂ ਦੇ ਡੰਡਲ ਜੇ ਨੇ ਮੂੰਹ ਤੇ ਲਾ ਲਏ ਨੇ। ਦੇਖੋ ਕੀ ਬਣਦਾ ਫਿਰਦਾ ਆਪਣਾ। ਨਿਆਣੇ ਨੇ, ਕੀ ਕਰੀਏ ਹੁਣ, ਹਟਦੇ ਨਹੀਂ ਹੈਗੇ। ਭਿੰਡੀਆਂ ਕੱਟ ਲਈਆਂ ਨੇ ਤੇ ਹੁਣ ਆਪਾਂ ਸਬਜ਼ੀ ਲੱਗੇ ਆ ਬਣਾਉਣ, ਫਿਰ ਰਾਤ ਦੀ ਤਿਆਰੀ ਕਰ। ਦੇਖੋ ਦੋਸਤੋ, ਸਵੇਰ ਦੇ ਕੰਬਲ ਅਸੀਂ ਭਿਉਂਤੇ ਪਏ ਸੀਗੇ। ਆ ਦੇਖੋ ਲੱਤੜਦਾ ਪਿਆ ਮੇਰਾ ਮੁੰਡਾ, ਬੜੇ ਗੰਦੇ ਸੀਗੇ। ਮੈਂ ਕਿਹਾ ਚੱਲ ਟਾਪੇ ਵਿੱਚ ਮੈਂ ਸਵੇਰੇ ਡਬੋਤੇ ਸੀਗੇ ਤੇ ਹੁਣ ਇਹ ਲੱਤੜਦਾ ਪਿਆ ਵਾ। ਸ਼ਾਮ ਨੂੰ ਇਹਦੇ ਪਾਪਾ ਨੇ ਆ ਕੇ ਕੋਠੇ ਤੇ ਪਾ ਦੇਣੇ ਆ। ਬਹੁਤ ਭਾਰੇ ਆ, ਮੇਰੇ ਕੋਲ ਚੱਕ ਨਹੀਂ ਹੁੰਦੇ ਹੈਗੇ, ਇਸ ਕਰਕੇ ਮੈਂ ਬਿਮਾਰ ਵੀ ਬੜੀ ਰਹਿੰਦੀ ਆ। ਤੇ ਦੇਖੋ ਤੇ ਦੋਸਤੋ, ਦੇਖੋ ਪਿਆਜ਼ ਕਟਿੰਗ ਕਰ ਲਏ, ਪਿਆਜ਼ ਕੱਟ ਲਏ ਨੇ ਤੇ ਆਪਾਂ ਲੱਗੇ ਆ ਤੇਲ ਪਾਉਣ ਹੁਣ। ਆਹ ਦੇਖੋ, ਇੱਕ ਕੜਛੀ ਤੇਲ ਦੀ ਪਾਵਾਂਗੇ। ਮੈਂ ਨਾਪ ਕੇ ਇੱਕ ਕੜਛੀ ਤੇਲ ਦੀ ਪਾਉਂਦੀ ਹਾਂ, ਮੈਂ ਬਹੁਤ ਕੰਜੂਸ ਆ। ਤੇ ਇੱਕ ਕੜਛੀ ਤੇਲ ਦੀ ਪਾਵਾਂਗੇ, ਵਿੱਚ ਆਪਾਂ ਪਿਆਜ਼ ਸੁੱਟ ਦੇਵਾਂਗੇ। ਇਹ ਸਬਜ਼ੀ ਬਣਦੀ ਪਈ ਆ ਤਿੰਨ ਮੈਂਬਰਾਂ ਲਈ ਬਸ, ਦੋ ਮੇਰੇ ਬੱਚੇ ਤੇ ਮੇਰਾ ਹਸਬੈਂਡ। ਦੋਸਤੋ ਦੇਖੋ, ਅਸੀਂ ਪਿਆਜ਼ ਕੱਟ ਲਏ ਨੇ ਤੇ ਤੜਕਾ ਸਾਡਾ ਦੇਖੋ ਰੈਡੀ ਹੋ ਰਿਹਾ ਵਾ। ਪਿਆਜ਼ ਕੱਟ ਲਏ, ਤੜਕਾ ਲਾਉਣ ਲੱਗੇ ਆ। ਤੇ ਭਿੰਡੀਆਂ ਇਹ ਤਿੰਨ ਮੈਂਬਰਾਂ ਵਾਸਤੇ ਹੀ ਆ, ਦੋ ਮੇਰੇ ਬੱਚੇ ਨੇ, ਇੱਕ ਮੇਰਾ ਹਸਬੈਂਡ, ਦੋ ਮੇਰੇ ਬੱਚੇ ਨੇ, ਹਸਬੈਂਡ ਆ, ਤੇ ਤਿੰਨ ਮੈਂਬਰਾਂ ਵਾਸਤੇ ਸਬਜ਼ੀ ਬਣਨ ਲੱਗੀ ਕਿਉਂਕਿ ਮੈਂ ਖਾਣੀ ਨਹੀਂ ਹੈਗੀ। ਮੇਰੇ ਨਰਾਤੇ ਚੱਲਦੇ ਨੇ, ਅੱਜ ਮਾਤਾ ਰਾਣੀ ਦਾ ਪਹਿਲਾ ਨਰਾਤਾ, ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ। ਅੱਜ ਮਹਾਮਾਈ ਦਾ ਪਹਿਲਾ ਨਰਾਤਾ ਮੇਰਾ ਤੇ ਮੈਂ ਲੱਗੀ ਆ ਦੇਖੋ ਤੜਕਾ ਲਾਉਣ। ਭਿੰਡੀਆਂ ਸਾਡੀਆਂ ਬਣ ਜਾਣਗੀਆਂ, ਫਿਰ ਦਿਖਾਵਾਂਗੇ। ਤੋਂ ਬਾਅਦ ਅਸੀਂ ਆਟਾ ਗੁੰਨਾਂਗੇ, ਰੋਟੀ ਲਾਵਾਂਗੇ। ਤੇ ਬੱਚੇ ਬਾਹਰ ਸ਼ਰਾਰਤਾਂ ਕਰਦੇ ਪਏ ਨੇ, ਦੇਖ ਸਕਦੇ ਹੋ ਜਾਲੀ ਵਿੱਚ ਦੇਖਦੇ ਪਏ ਨੇ, ਬਹੁਤ ਤੰਗ ਕਰਦੇ ਨੇ। ਆਹ ਦੇਖੋ ਜੀ, ਆਹ ਦੇਖੋ ਜੀ ਬੱਚੇ ਕੀ ਕਰਦੇ ਪਏ ਨੇ, ਬਹੁਤ ਤੰਗ ਹੋਈ ਪਈਆਂ। ਮੇਰੀ ਮਹਾਮਾਈ ਜੋਤਾਂ ਵਾਲੀ ਮਾਤਾ ਸਾਡੀ। ਸਾਡੇ ਆਹ ਕਮਰੇ ਵਿੱਚ ਲਾਈਟ ਬਹੁਤ ਘੱਟ ਆ। ਮੈਂ ਇਹਦੇ ਪਾਪਾ ਨੂੰ ਕਿਹਾ ਸੀ ਬੱਲਬ ਲਾ ਦਿਓ, ਆਹ ਬੱਲਬ ਸਾਡਾ ਖਰਾਬ ਹੋ ਗਿਆ ਸੀਗਾ। ਹੈਂ
ਨਾ ਤੇ ਟਾਪਾ ਤੋੜੀ ਜਾਂਦਾ, ਜੱਪਾ ਜੰਪਾ ਮਾਰੀ ਜਾਂਦਾ ਉਹਦੇ ਪਿੱਛੇ।
ਸਾਡਾ ਇਹ ਬੱਲਬ ਹੋ ਗਿਆ ਸੀ ਇੱਧਰਲਾ ਖਰਾਬ। ਸਾਡੇ ਘਰੇ ਕਾਨਾ ਜੀ ਵੀ ਨੇ ਜਿਹੜੇ ਤੁਹਾਨੂੰ ਦਿਖ ਨਹੀਂ ਰਹੇ ਕਿਉਂਕਿ ਮੇਰੇ ਪਿਆਜ਼ਾਂ ਨੂੰ ਹੱਥ ਲੱਗੇ ਨੇ, ਇਸ ਕਰਕੇ ਮੈਂ ਹੱਥ ਨਹੀਂ ਲਾ ਸਕਦੀ। ਹੱਥ ਸਾਬਣ ਨਾਲ ਧੋ ਕੇ ਚੰਗੀ ਤਰ੍ਹਾਂ ਫਿਰ ਤੁਹਾਨੂੰ ਮੈਂ ਕਾਨੂੰ ਵੀ ਦਿਖਾਉਂਗੀ ਤੇ ਨਾਲੇ ਮਹਾਮਾਈ ਦਿਖਾਉਂਗੀ ਜੋਤ ਜਗਦੀ। ਤੇ ਭਾਂਡੇ ਸਾਡੇ ਥੋੜ੍ਹੇ ਜਿਹੇ ਧੋਣ ਵਾਲੇ ਹੋ ਗਏ ਨੇ। ਸਬਜ਼ੀ ਸਾਡੀ ਭਿੰਡੀਆਂ ਦੀ ਰੈਡੀ ਹੋ ਗਈ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੋਸਤੋ ਦੇਖੋ, ਸਾਡੀਆਂ ਭਿੰਡੀਆਂ ਬਣ ਕੇ ਤਿਆਰ ਹੋ ਗਈਆਂ ਨੇ। ਆ ਦੇਖੋ, ਭਿੰਡੀਆਂ ਦੀ ਸਬਜ਼ੀ ਬਣ ਗਈ ਆ।
ਤੇ ਆਪਾਂ ਹੁਣ ਆਪਾਂ ਆਟਾ ਗੁੰਨ ਲੈਣਾ ਵਾ। ਥੋੜੇ ਜਿਹੇ ਭਾਂਡੇ ਪਏ ਆ, ਭਾਂਡੇ ਧੋ ਦੇਣੇ ਆਪਾਂ, ਕਿਉਂਕਿ ਟੂਟੀ ਤਾਂ ਛੱਡੀ ਆ, ਟੈਂਕੀ ਸਾਫ਼ ਕਰਨੀ ਆ। ਤੇ ਦੋਸਤੋ ਦੇਖੋ, ਟੈਂਕੀ ਬਹੁਤ ਜ਼ਿਆਦਾ ਗੰਦੀ ਹੈ। ਕਾਫੀ ਟਾਈਮ ਤੋਂ ਮੈਂ ਬੱਚਿਆਂ ਨੂੰ ਕਹਿੰਦੀ ਸੀ ਟੈਂਕੀ ਸਾਫ਼ ਕਰ ਦਿਓ। ਵਿੱਚ ਛੋਟੇ ਮੁੰਡੇ ਨੂੰ ਅੱਜ ਮੈਂ ਵਾੜਿਆ ਹੋਇਆ। ਟੈਂਕੀ ਬਹੁਤ ਜ਼ਿਆਦਾ ਗੰਦੀ ਹੈ, ਦੇਖੋ। ਇਹਨਾਂ ਨੂੰ ਤਾਂ ਬਣਨਾ ਹੀ ਚਾਹੀਦਾ ਵਾ, ਬਹੁਤ ਜ਼ਿਆਦਾ ਖਲਾਰਾ ਪਾਉਂਦੇ ਨੇ। ਦੇਖੋ, ਤੇ ਟੈਂਕੀ ਸਾਫ਼ ਕਰਾਂਗੇ। ਪੱਤੇ ਪੁੱਤੇ ਸਾਡੇ ਬਹੁਤ। ਦੇਖੋ ਦੋਸਤੋ, ਮਾਤਾ ਰਾਣੀ ਦੀ ਅਸੀਂ ਜੋਤ ਜਗਾ ਦਿੱਤੀ ਆ, ਧੂਫ ਜਗਾ ਦਿੱਤਾ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀ, ਇਹ ਕਮਰੇ 'ਚ ਨਾ ਲਾਈਟ ਦੀ ਰੋਸ਼ਨੀ ਬਿਲਕੁਲ ਨਹੀਂ ਹੈਗੀ, ਲਾਈਟ ਹੈ ਨਹੀਂ ਗੀ, ਤੇ ਤਾਂ ਕਰਕੇ ਤੁਹਾਨੂੰ ਦਿਖ ਨਹੀਂ ਰਿਹਾ। ਤੇ ਮਹਾਮਾਈ ਦੀ ਅਸੀਂ ਜੋਤ ਜਗਾਈ। ਦੇਖੋ ਕਿੰਨਾ ਮਤਲਬ ਕਿੰਨਾ ਸੋਹਣਾ ਲੱਗਦਾ ਨਾ ਮੰਦਿਰ, ਬਹੁਤ ਸੋਹਣਾ ਲੱਗਦਾ ਮੰਦਿਰ ਜੋਤ ਨਾਲ। ਤੁਹਾਨੂੰ ਜਿੱਦਾਂ ਕਿ ਪਤਾ ਹੈ ਨਾ, ਅੱਜ ਪਹਿਲਾ ਨਰਾਤਾ ਆ, ਇਸ ਕਰਕੇ ਮਹਾਮਾਈ ਦੀ ਜੋਤ ਲਗਾਈ ਸੀ। ਦੇਖੋ, ਜੈ ਮਾਤਾ ਦੀ। ਦੋਸਤੋ ਦੇਖੋ, ਮੈਂ ਰੋਟੀ ਲੱਗ ਗਈ ਬਣਾਉਣ। ਆਹ ਦੇਖੋ, ਰੋਟੀ ਸਾਡੀ ਬਣ ਕੇ ਤਿਆਰ ਹੋ ਚੱਲੀ ਹੈ। ਬਸ ਹੁਣ ਬੱਚਿਆਂ ਨੂੰ ਆਪਾਂ ਰੋਟੀ ਦੇਵਾਂਗੇ ਗਰਮਾ ਗਰਮ। ਪ੍ਰਸ਼ਾਦਾ ਛਕ ਲਓ, ਆ ਜਾਓ। ਤੇ ਭਿੰਡੀਆਂ ਦੀ ਤੁਹਾਨੂੰ ਦੱਸਿਆ ਸੀ ਸਬਜ਼ੀ ਬਣ ਗਈ ਆ। ਆਹ ਦੇਖੋ ਜੀ, ਹੁਣ ਸਾਡਾ ਮੁੰਡਾ ਖੜਾ ਵਾ ਖਾਣੇ, ਕਹਿੰਦਾ ਮੰਮੀ ਰੋਟੀ ਦੇ ਦਿਓ। ਤੇ ਨਾਲ ਆਪਾਂ ਇੱਕ ਪਾਸੇ ਦੁੱਧ ਰੱਖਿਆ ਹੋਇਆ ਵਾ, ਦੁੱਧ ਨੂੰ ਉਬਾਲੀ ਆ ਜੂਗੀ। ਤੇ ਭਿੰਡੀਆਂ ਸਾਡੀਆਂ ਤੁਹਾਨੂੰ ਪਤਾ ਸੀ ਬਣ ਕੇ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਭਿੰਡੀਆਂ ਆਪਾਂ ਪਹਿਲਾਂ ਬਣਾ ਲਈਆਂ ਸੀਗੀਆਂ। ਰੋਟੀ ਨੂੰ ਥੋੜਾ ਜਿਹਾ ਹੋ ਗਿਆ ਸੀ ਲੇਟ। ਤੇ ਆਪਣੇ ਮੈਂ ਬੱਚੇ ਨੂੰ ਦੇਣ ਲੱਗੀ ਹਾਂ ਰੋਟੀ, ਪ੍ਰਸ਼ਾਦਾ ਛਕ ਲਓ।